ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਹਬਾਜਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਕੋਈ 15-16 ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਹਬਾਜਪੁਰ ਆ। ਪੀਐਚ ਭੱਠਾ ਆਉਂਦਾ ਜਦੋਂ ਆਪਾਂ ਸ਼ਹਬਾਜਪੁਰ ਤੋਂ ਦਿਆਲਪੁਰੇ ਨੂੰ ਜਾਂਦੇ ਹਾਂ, ਠੀਕ ਆ ਜੀ। ਇੱਟਾਂ ਵਾਲੇ ਭੱਠੇ ਤੋਂ ਇੱਕ ਸੜਕ ਨਿਕਲਦੀ ਆ, ਬਲਜੀਤ ਸਿੰਘ ਉਹਨਾਂ ਦੇ ਘਰ ਆ ਜਾਂਦੀ ਆ। ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਤੁਸੀਂ ਕਰ ਸਕਦੇ ਹੋ। ਅੱਜ ਵੀ ਜਿਹੜੀਆਂ ਦੋਸਤੋ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਉਣੀਆਂ, ਟੋਟਲ 3 ਵਹਿੜਾਂ ਨੇ, 2 ਸੂਈਆਂ ਤੇ ਇੱਕ ਗੱਭਣ। ਜਿਹੜੀ ਚਿੱਟੀ ਵਹਿੜ ਤੁਹਾਨੂੰ ਦਿਖਾਉਣੀ ਆਪਾਂ ਵੱਡੇ ਕੱਦ ਕਾਠ ਦੇ ਵਿੱਚ, ਇਹ ਗੱਭਣ ਵਹਿੜ ਆ, 2 ਸੂਈਆਂ ਨੇ ਬਿਲਕੁਲ ਤਾਜ਼ੀਆਂ, ਠੀਕ ਆ ਜੀ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ 23 ਨਵੰਬਰ ਤੇ ਸਮਾਂ ਕੋਈ ਸ਼ਾਮ ਦੇ 2:30 ਵਜੇ ਦਾ ਟਾਈਮ ਆ। ਬਾਕੀ ਹਰੇਕ ਵਾਰ ਆਪਾਂ ਸਟਾਰਟਿੰਗ ਦੇ ਵਿੱਚ ਹੀ ਜ਼ਿਕਰ ਕਰਦੇ ਹਾਂ ਸਾਰੇ ਫਾਰਮਰ ਭਰਾਵਾਂ ਨੂੰ, ਜਿਹੜਾ ਕੋਈ ਖਾਸ ਤੌਰ ਤੇ ਵੀਰ ਆਪਣੀ ਵੀਡੀਓ ਵੇਖ ਕੇ ਆ ਰਿਹਾ, ਇੱਥੇ ਆਣ ਕੇ ਆਪਣੀ 2 ਟਾਈਮ ਚੋਣੀ, 3 ਟਾਈਮ ਚੋਣੀ, ਉਹ ਤੁਹਾਡੇ ਉੱਤੇ ਡਿਪੈਂਡ ਆ ਮੇਰਾ ਭਰਾ। ਤਸੱਲੀ ਬੇਸ਼ੱਕ ਇੱਕ ਟਾਈਮ ਚੋ ਕੇ ਜਿਹੜੀ ਬਰਨੀ ਸਰਦੀ ਆ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਓ। ਗੱਭਣ ਪਸ਼ੂ ਆਪਣਾ ਤਿੱਪ ਕੇ ਭਰਾ ਕੇ ਲੈ ਕੇ ਜਾਓ ਤਸੱਲੀ ਕਰਕੇ, ਠੀਕ ਆ ਜੀ। ਤੇ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਹੀ, ਵਹਿੜਾ ਆਪਾਂ ਤੁਹਾਨੂੰ ਪਿੱਛੇ ਜੇ ਵੀ ਰੂਟੀਨ ਦੇ ਵਿੱਚ ਹੀ ਪਸ਼ੂ ਦਿਖਾਉਣੇ ਆ ਇਸ ਘਰੋਂ, ਇਸ ਫਾਰਮ ਤੋਂ। ਬਾਕੀ ਆਏ ਗਏ ਨਵੇਂ ਨਗਾਂ ਦੀ ਡਿਟੇਲ ਆ ਟਾਈਮ ਤੋਂ ਟਾਈਮ ਤੁਸੀਂ ਲੈਂਦੇ ਰਿਹਾ ਕਰੋ। 3 ਵਹਿੜਾਂ ਨੇ ਅੱਜ, ਜਾਇਜ਼ ਮੁੱਲ ਰਹੂਗਾ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਲਜੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਆ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਬਲਜੀਤ, ਮਾਲ ਉਦੋਂ ਵੀ ਆਪਾਂ 2-3 ਕੁ ਵਹਿੜਾਂ ਭਰਾਵਾਂ ਦੇ ਅੱਗੇ ਪੇਸ਼ ਕੀਤੀਆਂ ਨੇ, ਸੇਲ ਹੋ ਗਈਆਂ ਤਕਰੀਬਨ, ਹਨਾ?
ਹਾਂਜੀ ਹਾਂਜੀ, ਅੱਜ ਵੀ ਤਿੰਨ ਵਹਿੜਾਂ। ਹਾਂਜੀ ਹਾਂਜੀ ਹਾਂਜੀ,
ਕਈ ਵਾਰ ਉਸ ਤੋਂ ਬਾਅਦ ਵੀ ਮਾਲ ਕੋਈ ਇੱਕ ਦੋ ਦੋ ਨਗ ਜਿਹੜੇ ਆਏ ਗਏ ਰਹਿੰਦੇ ਆ, ਮਾਲ ਵਿਕੀ ਬੁਕੀ ਵੀ ਜਾਂਦਾ।
ਆ ਵੇਖ ਹੀ ਜਾਂਦਾ ਉਦਾਂ ਵੀ ਮਾਲ। ਹਾਂਜੀ ਹਾਂਜੀ
ਅੱਜ ਬਲਜੀਤ ਜਿਹੜੀਆਂ 3 ਵਹਿੜਾਂ ਦਿਖਾਉਣੀਆਂ, 2 ਸੂਈਆਂ ਜੇ।
ਹਾਂਜੀ, ਦੋ ਸੂਈਆਂ ਆ, ਗੱਭਣ ਵੈੜ।
ਲਓ ਵੀ ਇੱਕ ਗੱਭਣ ਦਿਖਾ ਦਿਆਂਗੇ, ਠੀਕ ਆ ਜੀ।
ਹਾਂਜੀ, ਇਹ ਪਹਿਲਣ ਵਾ।
ਸੂਈਆਂ ਬੋਲੇ ਤੇ ਆ ਕਿ ਜਾਂ ਦੁੱਧ ਤੇ ਆ ਗਈਆਂ ਨੇ?
ਨਹੀਂ, ਦੁੱਧ ਤੇ ਆ ਗਈਆਂ।
ਠੀਕ ਹੈ ਭਰਾ।
ਹਾਂਜੀ
ਲਓ ਵੀ ਇੱਥੋਂ ਸ਼ੁਰੂਆਤ ਕਰਦੇ ਹਾਂ ਬਲਜੀਤ, ਪਹਿਲੇ ਨੰਬਰ ਤੋਂ ਪਹਿਲਣ ਵਹਿੜ ਆ।
ਹਾਂਜੀ ਹਾਂਜੀ,
ਲਓ ਜੀ ਪਲੂਣ ਵੱਛੀ ਦਿਖਾ ਰਹੇ ਹਾਂ ਤੁਹਾਨੂੰ, ਠੀਕ ਆ।
ਵੇਖੋ ਨਗੀਨਾ ਬਾਹਰ ਕੱਢਦੇ ਆਪਾਂ।
ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਚਲੋ ਇੱਕ ਵਾਰੀ ਵੀਡੀਓ ਦੇ ਵਿੱਚ ਵੇਖ ਕੇ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਚੀਜ਼ ਦਾ। ਫੁੱਲ ਵੱਡੀ ਹਾਈਟ ਕੱਦ ਦੇ ਵਿੱਚ।
ਵੇਖੋ ਫੇਸ ਕੁਆਲਿਟੀ ਵੇਖੋ ਕਿੱਡੀ ਵਧੀਆ,
ਆਹ ਚੈੱਕ ਕਰੋ, ਵੇਖੋ ਸਟੇਟ ਪੜਾ, ਠੀਕ ਆ ਜੀ।
ਪੂਰੀ ਫਾਰਮ ਵਾਲੀ ਵੈੜ ਆ।
ਆਹ ਦੇਖੋ, ਆਹ ਮਾਰੋ ਨਿਗਾਹ, ਠੀਕ ਆ।
ਕੱਦ ਕਾਠ ਵੇਖੋ ਪਹਿਲਾਂ ਦਾ ਹੀ ਕਿੱਡਾ, ਮੂੰਹੋਂ ਛੇ ਦੰਦ ਜੋ।
ਹਾਂ, ਪੂਰੀ ਵੱਡੀ ਹਾਈਟ ਹੈ। ਹਾਂ, ਇਹਨੂੰ ਤੋਰ ਦੋ, ਬਾਹਰ ਨੂੰ ਕੱਢਦੇ ਆ ਜੀ। ਇਹ ਬਲਜੀਤ ਕਨਫਰਮ ਜਿਹੜੀ ਛਿੱਗੀ ਛੇ ਦੰਦ ਆ, ਕੰਨੀਆਂ ਖੜੀਆਂ ਨੇ ਅਜੇ।
ਹਾਂਜੀ ਹਾਂਜੀ, ਛੇ ਦੰਦ, ਕੰਨੀਆਂ ਖੜੀਆਂ ਜੀ।
ਲਓ ਜੀ ਕੰਨੀਆਂ ਖਲੋਤੀਆਂ ਨੇ ਅਜੇ, ਬਿਲਕੁਲ ਦੁੱਧ ਦੰਦ, ਠੀਕ ਆ। ਮੂੰਹੋਂ ਦੰਦੀ ਪਿਓਰ ਜਿਹੜੀ ਛੇ ਦੰਦ ਵੱਛੀ ਦਿਖਾ ਰਹੇ ਆ। ਡਿਜ਼ਾਈਨ ਵੱਛੀ ਨੂੰ ਬਹੁਤ ਅਲੱਗਾ ਲੱਗਾ, ਚਲੋ ਸਾਰੇ ਭਰਾਵਾਂ ਨੇ ਵੇਖ ਕੇ ਜੱਜਮੈਂਟ ਕਰ ਲੈਣੀ।
ਮੈਂ ਨਾ ਪ੍ਰਿੰਟ ਵੇਖੋ ਵੱਛੀ ਦਾ ਕਿੱਡਾ ਵਧੀਆ।
ਰੰਗ ਬਾਜ ਆ ਕਰਮਾਂ ਦੀ, ਠੀਕ ਆ ਜੀ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਪਿੰਕ ਗੁਲਾਬੀ ਆਰਡਰ, ਵਿਰਲ ਵੰਡ 5-5 4-4 ਇੰਚ ਤੇ ਥਣ ਲੱਗਾ, ਠੀਕ ਆ।
ਹਾਂਜੀ, ਬੇਲ।
ਸੋ ਸੋਹਣੀ ਗੈਬ, ਚੰਗੀ ਸਪੇਸ ਵੰਡ, ਲੇਵੇ ਦਾ ਬਖਾਲਾ ਬਹੁਤ ਸੋਹਣਾ, ਟਿਕਾਣੇ ਤੇ ਲੇਵਾ ਬਿਲਕੁਲ ਕੰਪੈਕਟ
ਹਾਂਜੀ, ਅਜੇ ਵੀਰ ਜੀ ਸ਼ਹਿਦ ਹੀ ਆਉਣ ਦਿਆ।
ਟਿੱਪਣ, ਹਨਾ।
ਹਾਂਜੀ ਹਾਂਜੀ,
ਲਓ ਵੀ ਇਹ ਚਿੱਪਣ ਵੀ ਪੂਰਾ ਜਿਹੜਾ ਦੋਸਤੋ ਸ਼ਹਿਦ ਆਉਂਦਾ ਪਿਆ, ਮੋਟੇ ਡੱਬ ਨੇ। ਬਾਕੀ ਹਾਈਟ ਲੈਂਥ ਮੇਰਾ ਵੀਰ ਚੈੱਕ ਕਰੋ, ਜਿਹੜੇ ਵੀਰ ਸ਼ੌਂਕ ਰੱਖਦੇ ਆ ਵੀ ਚਲੋ ਵੱਛੀ ਸੋਹਣੀ ਹੋਵੇ, ਫਾਰਮ ਟਾਈਪ ਵੱਛੀ ਹੋਵੇ, ਵੱਡੇ ਕੱਦ ਕਾਠ ਵਾਲੀ ਹੋਵੇ, ਤੇ ਤੁਸੀਂ ਆਪਣੇ ਫਾਰਮ ਦੀ ਸ਼ਾਨ ਬਣਾ ਸਕਦੇ ਜੇ। ਲੇਵੇ ਲੂਵੇ ਦੀ ਬਹੁਤ ਸੋਹਣੀ ਹੈ, ਤੇ ਥਣ ਹੱਥੀ ਮੁੱਠੀ ਵਾਲਾ ਵੇਖੋ ਕੱਢੂਗੀ, ਆ ਵੇਖੋ, ਕਰੋ ਚੈੱਕ, ਆਹ ਦੇਖੋ।
ਥਣ ਬਹੁਤ ਵਧੀਆ ਵੀਰ ਜੀ।
ਫਿਰ ਕਰਮਾਂ ਵਾਲੀ ਕਿਤੇ ਠੰਡੀ ਕਿਤੇ ਏਡੀ ਆ ਤੇ ਪਤਾ ਹੀ ਨਹੀਂ ਤੇ ਵੱਛੀ ਨੂੰ।
ਆਹ ਦੇਖੋ ਜੀ, ਠੀਕ ਆ। ਹਾਂ, ਲਓ ਜੀ, ਕਰੋ ਚੈੱਕ। ਸਫਾਈਆਂ ਬਹੁਤ ਆ ਵੀ ਜਿਆਦੀ, ਚਲੋ ਆਪਾਂ ਨਹੀਂ ਸਲਾਹੁਤ ਕਰਨੀ ਕਿ ਵੱਛੀ ਆਪ ਦੱਸਣ ਡਈ ਆ ਹੈ।
ਹਾਂਜੀ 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 ਹਾਂਜੀ, ਵੀ ਭੈਣ ਭਰਾ ਆਪ ਦੱਸੂਗਾ ਵੀ ਹੈਗੀ ਵੱਛੀ ਕਿ ਨਹੀਂ।
ਬਸ ਬਸ। ਸੋ ਆਪਣੇ ਦੱਸਿਆ ਦੋਸਤੋ, ਚਲੋ ਉਹ ਵੀ ਪਤਾ ਤੁਹਾਨੂੰ ਲੱਗ ਹੀ ਜਾਂਦਾ। ਬਾਕੀ ਚੀਜ਼ ਕੁਆਲਿਟੀ ਵੇਖ ਕੇ ਵੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਹੁੰਦੀ ਆ ਵੀ ਕੁਆਲਿਟੀ ਕੀ ਸ਼ੈ ਆ, ਠੀਕ ਆ ਜੀ। ਅਜੇ ਛਿੱਗੀ ਵੈੜ ਆ, ਕੰਨੀਆਂ ਖਲੋਤੀਆਂ ਨੇ ਤੇ ਪਲੂਣ ਪਹਿਲਾ ਸੂਆ ਸੂਣ ਵਾਲੀ ਆ।
ਹਾਂਜੀ,
ਸੋ ਪਹਿਲੇ ਸੂਵੇ ਉਮੀਦ ਆਪਾਂ ਕਰ ਸਕਦੇ ਆ ਵੀ ਚੰਗਾ ਦੁੱਧ ਭਰਾ ਦੂਗੀ।
ਮੈਂ ਨਾ 20 ਬਾਹਰ ਹੀ ਚੱਲੂਗੀ ਵੱਛੀ।
ਹਾਂ ਹਾਂ, ਬਹੁਤ ਖੂਬਸੂਰਤ ਆ। ਮੂੰਹ ਵਿਖਾਇਓ ਇੱਕ ਵਾਰੀ ਬਲਜੀਤ, ਇੱਥੇ ਰੋਕ ਆ ਲੈ।
ਹਾਂਜੀ, ਫੇਸ ਕੁਆਲਿਟੀ ਵੇਖੋ
ਬਹੁਤ ਖੂਬਸੂਰਤ ਹੈ, ਛੋਟਾ ਕੰਨ, ਸਟੇਟ ਪਟਾ।
ਸੰਧੂ ਸਾਹਿਬ, ਹੈਗਾ ਨਗੀਨਾ ਕਿ ਨਹੀਂ?
ਨਹੀਂ, ਬਹੁਤ ਸੋਹਣੀ ਵੱਛੀ ਆ, ਬਹੁਤ ਪਿਆਰੀ ਵੱਛੀ ਆ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ ਕਿ ਇਹਦੀ ਸਿਫਤ ਵਿੱਚ ਹੁਣ ਕੀ ਕੀ ਬੋਲਾਂਗੇ ਦੱਸੋ।
ਹਾਂਜੀ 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 ਹਾਂਜੀ,
ਆਹ ਕਰੋ ਚੈੱਕ, ਠੀਕ ਆ ਜੀ। ਸੋ ਕਈ ਵਾਰ ਦੋਸਤੋ ਜਾਨਵਰ ਹੀ ਇੰਨਾ ਚੰਗਾ ਹੁੰਦਾ, ਠੀਕ ਆ ਜੀ, ਕੋਈ ਨਾ ਬੋਲਣ ਲੱਗਿਆ ਵੀ ਆਪਾਂ ਗੱਲ ਕਰਦੇ ਵੀ ਜਿਹੜੇ ਸ਼ਬਦ ਹੁੰਦੇ ਉਹ ਥੁੜ ਜਾਂਦੇ ਆ।
ਬਾਕੀ ਹਾਂਜੀ
ਬਾਕੀ ਕੁਆਲਿਟੀ ਮੇਰੇ ਭਰਾਵਾਂ ਨੂੰ ਸਮਝ ਆ ਹੀ ਜਾਣੀ ਆ, ਬਹੁਤ ਸੋਹਣੀ ਵੱਛੀ ਆ, ਸਫਾਈਆਂ ਬਹੁਤ ਨੇ। ਬਲਜੀਤ, ਅਜੇ ਮੈਨੂੰ ਲੱਗਦਾ ਵੀ ਥੋੜੇ ਵੱਟ ਵੁੱਟ ਚ ਹੈਗੇ, ਲੈ ਜੂ 5-4 ਦਿਨ, ਹਫਤਾ ਖੰਡ ਵੀ ਲੈ ਕੇ ਜਾ ਸਕਦਾ, ਇਹਦਾ ਪਤਾ ਕੋਈ ਨਹੀਂਗਾ
ਹਾਂਜੀ ਹਾਂਜੀ, ਅਜੇ ਪੂਰੇ ਵੱਛੀ ਬਣੂਗੀ ਤੇ ਵੇਖੋ। ਹਾਂਜੀ ਹਾਂਜੀ, ਹਫਤਾ ਖੰਡ ਐ ਆਰਾਮ ਨਾਲ ਹੀ ਲੈ ਜਾਊਗੀ।
ਵੀ ਹਫਤਾ ਲੈ ਗਈ ਕਰਮਾਂ ਵਾਲੀ ਪਾ ਪਟਾਕੇ ਦਊਗੀ, ਉਹਦੀ ਗੱਲ ਸੁਣੋ ਹਨਾ।
ਮੈਂ ਨਾ
ਆਹ ਵੇਖੋ ਜੀ,
ਪੈਰ ਰੱਖ ਕੇ ਚੜਨ ਵਾਲਾ ਚੱਡਾ ਬਣੂਗਾ ਤੇ।
ਹਾਂ ਨਹੀਂ ਚੰਗੀ ਵੱਛੀ ਆ, ਬਹੁਤ ਪਿਆਰੀ ਵੈੜ ਦੋਸਤੋ ਦਿਖਾ ਰਹੇ ਆ, ਖੂਬਸੂਰਤ ਬਿਊਟੀ ਦੇ ਵਿੱਚ ਵੀ ਆ, ਰੰਗਬਾਜ਼ ਆ, ਲੇਵੇ ਅੱਡਰ ਦੀ ਸਫਾਈ ਬਹੁਤ ਆ।
ਹਾਂਜੀ,
ਬਾਕੀ ਲੇਵਾ ਵੀ ਟਿਕਾਣੇ ਤੇ ਆ, ਵਿਰਲਵੰਡ ਵੀ ਬਹੁਤ ਸੋਹਣੇ ਆ ਥਣਾਂ ਦੇ ਵਿੱਚ,
ਬਾਕੀ ਜਾਤ ਨਸਲ ਵੀ ਪੂਰੀ ਆ।
ਪੂਰੀ ਪੂਰੀ ਨਸਲ ਆ ਕੇ।
ਹਾਂਜੀ
ਆਹ ਦੇਖੋ। ਲੈ ਵੀ ਬਲਜੀਤ, ਕੀ ਮੰਗ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਇਹੋ ਜਿਹੀਆਂ ਵੱਛੀਆਂ ਤੇ ਵਿਕਦੀਆਂ ਲੱਖ ਸਵਾ ਲੱਖ ਦੀਆਂ, ਤੁਹਾਨੂੰ ਪਤਾ ਵਿਕਦੀ ਵੱਛੀ।
ਆਹ ਕੋਈ ਸ਼ੱਕ ਨਹੀਂਗਾ, ਚਲੋ ਚੀਜ਼ ਦਾ ਮੁੱਲ ਮੰਗਿਆ ਜਾਂਦਾ ਕਿ।
ਹਾਂਜੀ ਹਾਂਜੀ ਹਾਂਜੀ, ਤੇ ਮੁੱਲ ਕਰਾਂਗੇ ਇਹਦਾ ਆਪਾਂ 95,000 ਰੁਪਈਆ।
ਆਹ ਓਕੇ,
ਹਾਂਜੀ, 90,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
90 ਦੀ
ਹਾਂਜੀ ਹਾਂਜੀ, ਤੇ ਬਾਕੀ ਤੁਸੀਂ ਦੱਸ ਦਿਓ ਜੇ ਕੋਈ ਛੋਟ ਛੱਪਾ ਕਰਾਉਣਾ ਤੇ।
ਨਹੀਂ, ਵੱਛੀ ਚੰਗੀ ਆ।
ਹਾਂਜੀ,
90,000 ਦੇ ਵਿੱਚੋਂ ਮਾਰਨੀ ਛਾਲ ਮਾਰਦੀ ਇੱਕੋ ਇੱਕ ਗੱਲ ਕਰ। 88 ਦੀ ਵੇਖੀ, 90 ਕਰਕੇ ਬਲਜੀਤ ਤਾਂ ਨੂੰ ਜਾਣ ਡਿਆ।
88,000 ਦੀ। ਨਹੀਂ ਨਹੀਂ, 88 ਨਹੀਂ ਨਹੀਂ, 88,000 ਦੀ।
ਲਓ ਜੀ, 88,000 ਦੀ ਬਲਜੀਤਾਂ ਦਾ ਪਹੁੰਚ ਕਰ ਦਿਆਂਗੇ।
ਹਾਂਜੀ ਹਾਂਜੀ, ਤੇ ਬਾਕੀ ਵੱਛੀ ਵੇਖ ਲਓ ਤੁਸੀਂ ਆਪ ਹੀ।
ਬਾਕੀ ਚਲੋ ਕੋਈ ਭੈਣ ਭਰਾਪੇ ਕੋਈ ਆਪਣਾ ਕੋਈ ਸੱਜਣ ਆਏਗਾ ਤਾਂ ਉਹਦਾ ਵੀ ਮਾਨਤਾਨ ਕੀਤਾ ਜਾਂਦਾ ਮੌਕੇ ਤੇ, ਠੀਕ ਆ ਜੀ।
ਹਾਂਜੀ
ਸੋ ਵੱਛੀ ਚੰਗੀ ਆ, 88,000 ਦੀ ਇਹ ਲੈ ਦੇ ਆ।
ਹਾਂਜੀ,
ਬਾਕੀ ਛੋਟਾਂ ਛਾਟਾਂ ਫਿਰ ਮੌਕੇ ਤੇ ਥੋੜੀਆਂ ਬਹੁਤੀਆਂ ਹੋ ਜਾਂਦੀਆਂ, ਠੀਕ ਆ ਜੀ।
ਕਰ ਦਾਂਗੇ ਕਰ ਦਾਂਗੇ, ਕੋਈ ਗੱਲ ਨਹੀਂ ਵੀਰ ਜੀ।
ਉਹ ਵੀਰ ਮੇਰਾ ਸੰਪਰਕ ਕਰ ਲਿਓ, ਵੱਛੀ ਬਹੁਤ ਪਿਆਰੀ ਆ, 6 ਦੰਦ, ਬਾਕੀ ਪਹਿਲਾ ਸੂਆ ਪਲੂਣ ਆ।
ਹਾਂਜੀ ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਆਪਾਂ ਵੈੜ ਦਿਖਾ ਦਿੰਨੇ ਆ। ਇਹਦਾ ਬਲਜੀਤ ਸੂਆ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਜੋ।
ਦੂਸਰਾ ਸੂਆ, ਤੇ ਇਹ ਤਾਜੀ ਸੂਈ ਏ, 8 ਦਿਨ।
ਹਾਂਜੀ ਹਾਂਜੀ, ਇਹਨੂੰ ਅੱਜ 8 ਦਿਨ ਹੋ ਗਏ ਜੋ ਸੂਈ ਨੂੰ, ਮਗਰ ਇਹਦੇ ਵੱਛਾ ਜੋ।
ਮਗਰ ਕੀ ਬੱਚਾ ਇਹਦੇ? ਲਓ ਜੀ, ਮਗਰ ਬੱਚਾ ਮੇਲ ਕਾਫ ਆ।
ਹਾਂਜੀ
ਥੋੜਾ ਜਿਹਾ ਬਲਜੀਤ ਨੇ ਇੰਤਜ਼ਾਮ ਜਿਹੜਾ ਕਰ ਦਿੱਤਾ, ਠੀਕ ਆ ਜੀ। ਠੰਡ ਠੁੰਡ ਵੀ ਚਲੋ ਪੈਣੀ ਸਟਾਰਟ ਹੋ ਗਈ ਆ।
ਹਾਂਜੀ, ਤੁਹਾਨੂੰ ਪਤਾ ਫਿਰ ਇਹ ਵੀ ਵੇਖੋ ਜਾਤ ਨਸਲ ਕਿੱਡੀ ਆ।
ਹਾਂ, ਹੈ ਦੂਜਾ ਸੂਆ ਹਨਾ।
ਮੈਂ ਹਾਂਜੀ ਹਾਂਜੀ, ਦੂਜਾ ਸੂਆ ਪਿਓਰ।
ਲਓ ਵੀ, ਬਾਕੀ ਜਿੱਦਾਂ ਫਾਰਮ ਵਾਲੀ ਵੈੜ ਆ, ਬਿਲਕੁਲ ਨਸਲ ਜਾਤ, ਟੈਗਿੰਗ ਟੂਗਿੰਗ ਹੋਈ ਆ, ਕੰਨ ਦੇ ਵਿੱਚ ਟੈਗ ਟੂਗ ਲੱਗਾ, ਠੀਕ ਆ।
ਮੈਂ ਨਾ ਸੰਧੂ ਸਾਹਿਬ। ਹਾਂਜੀ ਹਾਂਜੀ,
ਤੇ ਇਹ ਅੱਜ ਕਿੰਨੇ ਦਿਨ ਦੱਸਿਆ ਤੁਸੀਂ?
ਇਹਨੂੰ 8 ਦਿਨ ਹੋ ਗਏ ਆ।
8 ਦਿਨ ਆ।
ਹਾਂਜੀ।
ਮਗਰ ਵੱਛਾ ਹਨਾ?
ਮਗਰ ਵੱਛਾ ਜੀ।
ਬਾਕੀ ਨਾੜਾਂ ਨੂੜਾਂ ਲੇਵੇ ਤੇ ਬੜੀਆਂ ਵਿਛੀਆਂ ਪਈਆਂ।
ਮੈਂ ਨਾ ਵੇਖੋ ਬਿਜਲੀ ਘਰ ਹੀ ਬਣਿਆ ਤੇ।
ਹਾਂ, ਇਸ ਵਕਤ ਬਲਜੀਤ ਕਿੰਨੇ ਕੁ ਦੁੱਧ ਤੇ ਆ?
ਵੀਰ ਜੀ, ਇਹਦੇ ਥੱਲੇ ਦੁੱਧ ਹੋਊਗਾ 20 ਕਿਲੋ।
20 ਕਿਲੋ।
ਹਾਂਜੀ, 18 ਕਿਲੋ ਦੀ ਗਰੰਟੀ ਆਪਣੀ।
ਲਓ ਵੀ ਕਰੋ ਚੈੱਕ।
ਹਾਂਜੀ, ਲੀਟਰ ਨਾਲ ਮਿਲ ਲੈਣਾ ਜਿਹੜਾ 18 ਕਿਲੋ।
ਆ ਨਾੜੂ ਵਾਲਾ ਬੱਚਾ ਇਹਦਾ ਹੀ ਆ?
ਹਾਂਜੀ ਹਾਂਜੀ, ਨਾੜੂ ਵਾਲਾ ਡੱਬਾ ਵੱਛਾ।
ਲਓ ਜੀ, ਇਹ ਡੱਬਾ ਬੱਚਾ ਇੱਥੇ ਦਾ ਹੀ ਆ, ਬੱਚਾ ਮੇਲ, ਨਾੜੂਆ ਨਾਲ ਆ ਸੁੱਕਾ ਜੇ।
ਹਾਂਜੀ ਹਾਂਜੀ
6-7 ਦਿਨਾਂ ਦੀ ਸੂਈ ਹੈ ਤਾਂ 20 ਕਿਲੋ ਦੁੱਧ ਮੰਨੋ ਇਹਦੇ ਥੱਲੇ ਇਸ ਵਕਤ ਹੈਗਾ ਹੈ।
ਹਾਂਜੀ।
ਲੇਵੇ ਅੱਡਰ ਤੋਂ ਤੁਸੀਂ ਇੱਕ ਜੱਜਮੈਂਟ ਕਰ ਹੀ ਲੈਣੀ ਆ। ਬਾਕੀ ਗਾੜ ਗੂੜ ਦੀ ਬੜੀ ਆ।
ਮੈਂ ਨਾ ਵੇਖੋ ਕਰਮਾਂ ਵਾਲੀ ਦੇ ਥਣ ਕਿੱਦਾਂ ਲੱਗਾ, ਘੜ ਘੜ ਲੱਗਾ ਥਣ।
ਆਹ ਵੇਖੋ, ਕਰੋ ਚੈੱਕ, ਠੀਕ ਹੈ ਜੀ। ਸੋ ਮੋਟੀ ਨਾੜ ਤੇ ਮਿਲਕ ਵੇਨ ਵੀ ਜਿਹੜੀ ਤੁਹਾਨੂੰ ਦਿਖਾਈ ਦਊਗੀ ਕਾਫੀ ਮੋਟੀ ਆ, ਠੀਕ ਆ। ਹਾਂ, ਬਹੁਤ ਸੋਹਣੀ ਵੰਡ ਸਪੇਸ, ਕੱਦ ਕਾਠ ਇਹਦਾ ਵੀ ਉਹਦੇ ਨਾਲ ਵੱਡਾ ਹੀ ਆ ਨਾ, ਉਹਦੇ ਵਾਂਗੂ ਹੀ ਆ, ਪੂਰੀ ਵੱਡੀ ਕਰਮ ਵਾਲੀ ਹੈ ਨਾ।
ਮੈਂ ਨਾ ਵੱਡਾ ਵੱਡਾ ਇਹਦੇ। ਹਾਂਜੀ ਹਾਂਜੀ
ਸੋ HF ਨਸਲ ਬਰੀਡ ਦੇ ਵਿੱਚ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਮਿਲਕਿੰਗ ਸਟਾਰਟਿੰਗ ਦੇ ਵਿੱਚ ਚੰਗੀ ਕਰ ਗਈ ਆ, ਤਕਰੀਬਨ ਬੌਲੇ ਤੋਂ ਬਾਹਰ ਆਉਂਦਿਆਂ ਸਾਰੀ 20 ਕਿਲੋ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ। ਹਜੇ ਕਰਮ ਵਾਲੀ ਨੇ ਮੈਲੇ ਮੂਲੇ ਤੋਂ ਚੱਲਣਾ ਹੈ।
ਹਾਂਜੀ ਹਾਂਜੀ।
ਹਾਂ, ਵੈਸੇ ਤਾਂ ਬਲਜੀਤ ਚਲੋ ਕਦੀ 2-4 2-4
ਸੰਧੂ ਸਾਹਿਬ, ਜਾਨਵਰ ਚੰਗਾ ਹੀ ਲਿਆਉਣਾ, ਭਾਵੇਂ 10 ਰੁਪਈਏ ਮਹਿੰਗਾ ਲੈ ਆਈਏ ਤੇ ਵੇਚਣਾ ਮਹਿੰਗਾ ਵਾ।
ਸਹੀ ਆ। ਮੈਨੂੰ ਲੱਗਦਾ ਪਿੱਛੇ ਵੀ ਹੁਣ ਆਪਾਂ ਰੂਟੀਨ ਦੇ ਵਿੱਚ ਹੀ ਵੀਡੀਓ ਪਾਈ ਆਉਣ ਡਏ ਆ ਤੇ ਮਾਲ ਵਿੱਚ ਚਲੋ ਜੇ ਤਿੰਨ ਚਾਰ, ਹਾਂ ਜੇ ਤਿੰਨ ਚਾਰ ਵਹਿੜਾਂ ਪਾਉਣੇ ਤਾਂ ਵਿੱਚੋਂ ਦੋ ਤਿੰਨ ਪੀਸ ਤਾਂ ਬਹੁਤੇ ਬ੍ਰਾਂਡ ਹੁੰਦੇ ਆ, ਤੇ ਅੱਜ ਤੁਹਾਨੂੰ ਲੱਗਦਾ ਤਿੰਨੇ ਵਹਿੜਾਂ ਚੰਗੀਆਂ ਬਹੁਤੀਆਂ ਨੇ।
ਹਾਂਜੀ ਹਾਂਜੀ ਹਾਂਜੀ। ਤੇ ਮਾਲ ਵਿਕਦਾ ਤੇ ਫੇਰ ਹੀ ਆਪਾਂ ਲਿਆਉਨੇ ਆ। ਹਾਂਜੀ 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 ਹਾਂਜੀ, ਤਿੰਨੇ ਹੀ ਚੰਗੀਆਂ ਵੀਰ ਜੀ।
ਲਓ ਜੀ ਵਹਿੜਾਂ ਦੋਸਤੋ ਅੱਜ ਤਿੰਨੇ ਵਧੀਆ।
ਵੇਖੋ ਯਾਦ ਨਸਲ ਕਿੱਡੀ ਵੱਛੀ ਦੀ।
ਆਹ ਦੇਖੋ ਜੀ, ਬਾਕੀ ਬੇਲ ਬੂਲ ਕਰੋ ਚੈੱਕ, ਨਸਲ ਬਰੀਡ ਤੁਸੀਂ ਫੇਸ ਕੁਆਲਿਟੀ ਤੋਂ ਇੱਕ ਵਾਰੀ ਜੱਜਮੈਂਟ ਕਰ ਹੀ ਜਾਣੀ ਆ, ਠੀਕ ਆ ਜੀ। ਸੋ ਲੇਵੇ ਅੱਡਰ ਦੀ ਕੁਆਲਿਟੀ ਸੋਹਣੀ ਆ, ਹਵਾਨਾ ਚੱਡਾ ਬਹੁਤ ਸੋਹਣਾ, ਬਿਲਕੁਲ ਨਿੱਗਰ ਲੇਵਾ, ਕੋਈ ਢਲਕਵਾ ਨਹੀਂ, ਕੋਈ ਟੁੱਟਵਾਂ ਲੇਵਾ ਨਹੀਂਗਾ, ਠੀਕ ਆ ਜੀ। ਚਵਾਈ ਦੀ ਬਿਲਕੁਲ ਪੋਲੀ ਮੋਟੀ ਭਰਾ ਭਰੂ ਦੀ।
ਮੈਂ ਨਾ ਇੱਕ ਨੰਬਰ, ਭਾਵੇਂ ਜਵਾਕ ਚੋਲੇ ਗਏ ਵੀਰ ਜੀ, ਚਵਾਈ ਦਾ ਮਾੜਾ ਨਹੀਂ ਡੰਗਰ ਲੈਣਾ ਆਪਾਂ।
ਠੀਕ ਹੈ, ਲੈ ਬਲਜੀਤ ਮੋੜ ਲਾ। ਹਾਂ ਮੋੜ ਲਾ ਭਰਾ, ਠੀਕ ਆ।
ਦੁੱਧ ਕਿਲੋ ਘੱਟ ਹੋ ਜਾਊਗਾ, ਜਦੋਂ ਮੰਨ ਲਓ ਚੋਣ ਹੀ ਨਾ ਚੰਗਾ ਹੋਇਆ ਤੇ ਕੀ ਫਾਇਦਾ ਉਹਦਾ।
ਆਹ ਕੀ ਪੈਸੇ ਲਾਏ ਦਾ ਕੀ ਫਾਇਦਾ ਅਗਲੇ ਦੇ।
ਹਾਂਜੀ ਹਾਂਜੀ।
ਨਹੀਂ ਇਹ ਤਾਂ ਗੱਲ ਸਹੀ ਆ, ਠੀਕ ਆ। ਸੋ ਚਵਾਈ ਵਾਸਤੇ, ਡੇਅਰੀ ਪਰਪਸ ਵਾਸਤੇ ਕਿਸੇ ਭਰਾ ਨੇ ਕੋਈ ਜਾਨਵਰ ਖਰੀਦਣਾ ਹੁੰਦਾ, ਚਵਾਈ ਮਾੜੀ ਨਿਕਲ ਗਈ, ਠੀਕ ਆ ਜੀ, ਪੈਸੇ ਚਲੋ ਲੱਖ, ਕੋਈ 1.25 ਲੱਖ, ਕੋਈ 80-70 ਹਜ਼ਾਰ ਲਾਉਣ ਦਾ ਕੋਈ ਫਾਇਦਾ ਨਹੀਂਗਾ। ਬਾਕੀ ਲੇਵੇ ਲੂਵੇ ਦੀ ਬਣਤਰ ਬੜੀ ਟਿਕਾਣੇ ਤੇ, ਵੱਛਾ ਮਗਰ ਤੇ 20 ਕਿਲੋ ਦੁੱਧ ਹਾਜ਼ਰ। ਕਰੋ ਚੈੱਕ, ਠੀਕ ਆ ਜੀ। ਸੋ ਇਧਰੋਂ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ, ਨਾੜਾਂ ਨੂੜਾਂ ਕਰੋ ਚੈੱਕ ਇਧਰ।
ਵੇਖੋ ਇੱਧਰ ਵੇਖੋ, ਬਣਿਆ ਕਰ ਬਿਜਲੀ ਘਰ ਕਿ ਨਹੀਂ।
ਬਿਜਲੀ ਘਰ ਹੀ ਬਣਿਆ ਪਿਆ ਕਿ।
ਹਾਂਜੀ
ਠੀਕ ਹੈ ਜੀ, ਨਹੀਂ ਚੰਗੀ ਆ ਵੈੜ, ਬਹੁਤ ਹੀ ਵਧੀਆ।
ਹਾਂਜੀ ਹਾਂਜੀ। ਬਾਕੀ ਯਾਦ ਨਸਲ ਵੇਖੋ ਕਿ।
ਸੋ ਅੱਜ ਵਾਲੀਆਂ ਵੈੜਾਂ ਜਿਹੜੀਆਂ ਦੋਸਤੋ ਤਕਰੀਬਨ ਚਲੋ 20 ਲੀਟਰ ਤੋਂ ਪਲੱਸ ਚੱਲਣ ਵਾਲੀਆਂ ਵੈੜਾਂ ਨੇ।
ਹਾਂਜੀ
ਅੱਗੇ ਜਿਹੜੇ ਆਪਣੇ ਭਰਾ 20 ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀਆਂ ਵੈੜਾਂ ਦੀ ਡਿਮਾਂਡ ਕਰਦੇ ਰਹਿੰਦੇ ਆ, ਉਹ ਮੇਰੇ ਭਰਾ ਖਾਸ ਤੌਰ ਤੇ ਹੱਥ ਪਾ ਲੈਣ, ਠੀਕ ਆ ਜੀ। ਇਹ ਵੀ ਵੈੜ ਹੁਣ 20 ਕਿਲੋ ਤੇ ਆ, ਤਕਰੀਬਨ ਚਲੋ 25-24 ਲੀਟਰਾਂ ਦਾ ਕੁਝ ਨਹੀਂ ਵੈਸੇ ਇਹਨੂੰ।
ਹਾਂਜੀ ਹਾਂਜੀ, ਆਰਾਮ ਨਾਲ ਹੀ ਵੀਰ ਜੀ।
ਹਾਂ
ਵੀਰ ਜੀ ਕੱਲ ਹੀ ਆਈ ਅਜੇ, ਆਪਾਂ ਕੱਲ ਦੋ ਡੰਗ ਚੋ ਕੇ ਲਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ, ਠੀਕ ਆ ਜੀ। ਸੋ ਨਸਲ ਬਰੀਡ ਆ, ਬਾਕੀ ਅਡਰ ਬਿਲਕੁਲ ਕੰਪੈਕਟ ਹੁੰਦੇ ਆ, ਦੁੱਧ ਕਰਮ ਵਾਲੀਆਂ ਪਤਾ ਨਹੀਂ ਲੱਗਦਾ ਕਿੱਥੋਂ ਕੱਢੀ ਆਉਂਦੀਆਂ ਨੇ, ਠੀਕ ਆ।
ਹਾਂਜੀ।
ਸੋ ਜੋ ਡਾਈਟ, ਜੋ ਮੇਰਾ ਭਰਾ ਫੀਡਿੰਗ ਉੱਪਰ ਕੰਮ ਕਰ ਲਓਗੇ, ਜੋ ਕਿਸੇ ਭਰਾ ਦਾ, ਠੀਕ ਆ ਜੀ, ਇੰਤਜ਼ਾਮ ਰਿਹਾ, ਮੈਨੇਜਮੈਂਟ ਰਿਹਾ, ਉਸ ਹਿਸਾਬ ਨਾਲ ਤੁਸੀਂ ਚੰਗਾ ਦੁੱਧ ਲੈ ਸਕਦੇ ਜੇ। ਵੱਛੀ ਚੰਗੀ ਆ, ਨਸਲ ਬਰੀਡ ਪੂਰੀ ਆ। ਤੇ ਇਹ ਬਲਜੀਤ ਕੀ ਪੜਤੇ ਦੀ ਆ?
ਵੀਰ ਜੀ ਇਹਦਾ ਕੋਈ ਆਪਾਂ 90 ਨਹੀਂ, ਕੋਈ 95 ਨਹੀਂ ਕਰਨਾ।
ਆਹ।
ਮੁੱਲ ਕਰਾਂਗੇ 90,000 ਰੁਪਿਆ।
ਹਾਂਜੀ।
ਇਹ 86,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
86 ਦੀ।
ਹਾਂਜੀ।
ਅੱਜ ਫਿਰ 90 ਦੀ, 90 ਦੀ ਲਾਈਨ ਦੇ ਵਿੱਚ ਰਹਿਣਾ ਅੱਜ।
ਵੱਛੀਆਂ ਚੰਗੀਆਂ ਵੀਰ ਜੀ, ਵੱਡੀਆਂ ਵੱਛੀਆਂ ਵੇਖ ਲਓ ਤੁਸੀਂ।
ਨਹੀਂ, ਉਹ ਤਾਂ ਚਲੋ ਗੱਲ ਕਰਨ ਵਾਲੀ ਨਹੀਂ ਹੈਗੀ।
ਹਾਂਜੀ।
ਵੱਛੀ ਦੀ ਚੀਜ਼ ਦਾ ਹੀ ਮੁੱਲ ਮੰਗਿਆ ਜਾਣਾ ਹਨਾ।
ਵੇਖੋ ਜਾਨਵਰ ਦੇ ਮੁੱਲ ਪੈਣਾ, ਆਪਾਂ ਵੀ ਮੁੱਲ ਹੀ ਲਿਆਉਨੇ ਆ, ਆਪਾਂ ਕਿਹੜੇ ਘਰੇ ਬਣਾਉਣੇ ਆ।
ਜਾਨਵਰ ਦਾ। ਬਸ ਬਸ ਬਸ।
ਮੰਨ ਲਓ ਆਪਾਂ ਨੂੰ ਕਿਸੇ ਨੇ ਪੋਲਾ ਥੋੜੀ ਦੇ ਦੇਣਾ ਏ।
ਪੋਲਾ ਥੋੜੀ ਦੇਣਾ, ਬਿਲਕੁਲ।
ਹਾਂਜੀ। ਵੀ ਮੰਨ ਲਓ ਗਾੜੀ ਪੈਸੇ ਲਾਉਣੇ ਪੈਂਦੇ ਗਾੜੀ।
ਅੱਗੋਂ ਰਕਮ ਮਾਮੂਲੀ ਚੀਜ਼ ਖਰੀਦਣੀ ਪੈਂਦੀ ਹੈ। ਸਹੀ ਆ। ਲਓ ਵੀ ਵਹਿੜਾਂ ਚੰਗੀਆਂ ਨੇ, 85 ਦੀ ਕਿ 86 ਦੀ?
85,000 ਦੀ ਪਹੁੰਚ ਕਰ ਦਾਂਗੇ।
ਪਹੁੰਚ ਹੀ ਕਰ ਦਾਂਗੇ 100 ਕਿਲੋਮੀਟਰ ਤਾਈਂ।
ਹਾਂਜੀ ਹਾਂਜੀ, 100 ਕਿਲੋਮੀਟਰ ਤੱਕ।
ਇਹਦੀ ਵੀ ਹੈਗੀ ਸੀ ਕਿ ਨਹੀਂ?
ਹਾਂਜੀ ਹਾਂਜੀ, 100 ਕਿਲੋਮੀਟਰ ਤੱਕ।
ਲਓ ਜੀ, ਇਹ 88,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤਾਈਂ, ਉਹ 85,000 ਦੇ ਵਿੱਚ ਪਹੁੰਚ ਆ।
ਹਾਂਜੀ ਹਾਂਜੀ
ਵਹਿੜਾਂ ਵੱਡੀਆਂ ਨੇ। ਬਾਕੀ ਜਿਹੜੇ ਭਰਾ ਜਿਹੜੇ ਵੀਰ ਫਾਰਮ ਜਿਹੜੇ ਵਿੱਚ ਫਾਰਮਾਂ ਦੇ ਵਿੱਚ ਵਹਿੜਾਂ ਰੱਖੀਆਂ ਜਿਹੜੇ ਭਰਾਵਾਂ ਨੇ ਚੰਗੀਆਂ, ਉਹਨਾਂ ਨੂੰ ਵਧੇਰੇ ਚੀਜ਼ ਦੇ ਪਰਖ ਆ, ਠੀਕ ਆ ਜੀ, ਉਹਨਾਂ ਨੂੰ ਵਧੇਰੇ ਸਮਝ ਆ ਜਾਣੀ ਆ। ਇੱਕ ਕ੍ਰੋਸ ਆ ਗਈ ਆਪਣੇ ਕੋਲ, ਇਹ ਵੀ ਬਲਜੀਤ ਸੂਈ ਸਵਾਈ ਆ।
ਹਾਂਜੀ ਹਾਂਜੀ। ਇਹ ਵੀ ਸੂਈ ਸਵਾਈ, ਇਹਨੂੰ ਅੱਜ 16-17 ਦਿਨ ਹੋ ਗਏ ਸੂਈ ਨੂੰ।
ਲਓ ਜੀ, 16 17 ਦਿਨਾਂ ਦੀ ਸੂਈ ਆ ਤੇ ਮਗਰ ਕੀ ਇਹਦੇ?
ਮਗਰ ਵੱਛਾ ਇਹਦੇ ਵੀ।
ਮਗਰ ਬੱਚਾ, ਠੀਕ ਆ ਜੀ।
ਹਾਂਜੀ।
16 17 ਦਿਨਾਂ ਦੀ ਸੂਈ ਹੈ, ਬੱਚਾ ਮਗਰ। ਕਿੰਨੇ ਦੁੱਧ ਤੇ ਆ ਗਈ ਹੈ?
ਇਹ 15 ਕਿਲੋ ਦੁੱਧ ਪੱਕਾ ਇਹਦੇ ਥੱਲੇ।
ਲਓ ਜੀ, 15 ਕਿਲੋ ਦੁੱਧ ਤੇ ਚੱਲਣ ਡਈ ਆ। ਆਹ ਦੇਖੋ, ਆਹ ਬੱਚਾ ਜੇ, ਬੱਚਾ ਲਾਲ ਮਗਰ, ਮੇਲ ਕਾਫ।
ਹਾਂਜੀ, ਆ ਬੱਚਾ ਜੋ। ਹਾਂਜੀ।
ਹਾਂ, ਆਹ ਦੇਖੋ।
ਬਾਕੀ ਇਹਦੀ ਵੀ ਚਵਾਈ ਇੱਕ ਨੰਬਰ ਜੋ।
ਲਓ ਵੀ ਚਵਾਈ ਚਬੂਈ ਦੀ ਇਹ ਵੀ ਚੰਗੀ ਆ, 15 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਕੋਈ 15 18 ਦਿਨਾਂ ਦੀ ਸੂਈ ਆ, ਦੂਜਾ ਕੋਈ ਤੀਜਾ ਸੂਆ ਲਾ ਕੇ ਬੇਸ਼ੱਕ ਸੌਦਾ ਕਰੇ, ਠੀਕ ਆ।
ਬਾਕੀ ਕੱਦ ਵਜਨ ਪੂਰਾ ਇਹਦਾ।
ਹਾਂ, ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਬਿਲਕੁਲ ਗੁਲਾਬੀ ਪਿੰਕ ਜਿਹੜੇ ਥਣ ਆ, ਠੀਕ ਆ ਜੀ। ਸੋ ਅਡਰ ਦੀ ਆਹ ਕੁਆਲਿਟੀ ਆ। ਬਲਜੀਤ, ਅਗਲੇ ਪਿਛਲੇ ਦੀ ਚਵਾਈ ਬਰਾਬਰ?
ਮੈਂ ਨਾ ਇੱਕ ਨੰਬਰ ਆ ਵੀਰ ਜੀ ਚਵਾਈ ਦੇ।
ਹਾਂ,
ਤੁਹਾਨੂੰ ਦੱਸਿਆ ਚਵਾਈ ਦਾ ਜੇ ਕੋਈ ਲਾਮਾ ਆਊਗਾ ਤੇ ਤੁਹਾਨੂੰ ਫੋਨ ਲਾਉਣ, ਸਾਨੂੰ ਨਾ ਲਾਉਣ।
ਆ ਸਹੀ ਆ ਜੀ। ਲਓ ਵੀ ਠੀਕ ਆ ਜੀ। ਸੋ ਰੂਟੀਨ ਦੇ ਵਿੱਚ ਜਿੱਥੋਂ ਦੋਸਤੋ ਪਸ਼ੂ ਪੈਂਦੇ ਆ, ਜਿੱਥੋਂ ਕਦੀ ਵੀ ਆਪਾਂ ਲਾਂਭੇ ਦੀ ਗੁੰਜਾਇਸ਼ ਨਹੀਂ ਕਰਦੇਗੇ, ਠੀਕ ਆ ਜੀ, ਜਾਂ ਗੁਜ਼ਾਰਿਸ਼ ਨਹੀਂ ਕਰਦੇਗੇ, ਉੱਥੋਂ ਮੇਰਾ ਵੀਰ ਹਰੇਕ ਸੌਦਾ ਕਰੋ ਤਸੱਲੀ ਦੇ ਨਾਲ, ਆਣ ਕੇ ਮਾਲ ਖਰੀਦੋ, ਕੋਈ ਸਾਈ ਬਿਆਨਾ ਪਾ ਕੇ ਅੱਖੀਂ ਵੇਖੋ, ਠੀਕ ਆ। ਸੋ 15 ਕਿਲੋ ਦੇ ਇਹ ਚੱਲਣ ਡਈ ਆ ਕਰਮਾਂ ਵਾਲੀ, 15 18 ਦਿਨਾਂ ਦੀ ਸੂਈ ਆ, ਬੱਚਾ ਮਗਰ, ਤੀਜਾ ਸੂਆ। ਸੋ ਇਹ ਲੇਵੇ ਦੀ ਕੁਆਲਿਟੀ ਆ। ਹਾਈਟ ਕੱਦ ਆਪਾਂ ਤੁਹਾਨੂੰ ਜ਼ਿਕਰ ਕਰ ਦਿੱਤਾ, ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਵੱਲ ਇਹਦਾ ਕੱਦ ਜਾਂਦਾ, ਠੀਕ ਆ ਜੀ। ਤੇ ਤਾਂ ਕਰਕੇ ਆਪਾਂ ਜਿਹੜਾ ਕਾਊਂਟ ਆ ਵੱਡੀਆਂ ਵਹਿੜਾਂ ਦੇ ਵਿੱਚ ਤੁਹਾਨੂੰ ਕਰਾ ਰਹੇ ਆ।
ਹੜ।
ਲਓ ਵੀ ਠੀਕ ਆ। ਹਾਂ, ਆਹ ਦੇਖੋ, ਵੇਖੋ ਸਪੇਸ ਗੈਪ, ਠੀਕ ਆ।
ਲੈ ਵੀ ਬਲਜੀਤ, ਕੀ ਮੰਗ ਵੀਰੇ, ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਮੁੱਲ ਕਰਾਂਗੇ ਤਾਂ 60,000 ਰੁਪਇਆ।
ਹਾਂ।
ਇਹ 55,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
55 ਜੀ?
ਹਾਂਜੀ।
55 ਦੀ ਕਰਦੇ।
ਹੋਰ ਕਰ ਦਾਂਗੇ ਮਾਣ ਤਾਨ, ਕੋਈ ਗੱਲ ਨਹੀਂ।
ਚਲੋ ਜੀ।
ਹਾਂ ਨਾ, ਜਿਹੜੀ ਆਪਾਂ ਦੇਣੀ ਆ 53,000 ਦੀ ਪਹੁੰਚ ਕਰਨੀ ਆ।
ਲਓ ਵੀ।
ਹਾਂਜੀ।
ਚਲੋ ਕੋਈ 2500 3 3200 ਜਿਹੜਾ ਖਰਚਾ ਕਿਰਾਏ ਉੱਤੇ ਦਾ ਹੀ ਆ ਜਾਂਦਾ ਪਹੁੰਚ ਦਾ ਹੀ, ਠੀਕ ਆ।
ਇਹ ਆਫਰ ਹੀ ਆ। ਹਾਂਜੀ ਹਾਂਜੀ, 50,000 ਚ ਘਰੇ ਚੱਲ ਜਾਣੀ ਆ, ਹਿਸਾਬ ਨਾਲ ਕਿਰਾਇਆ ਵੀ ਪੈ ਗਿਆ 2500।
ਲਓ ਜੀ, ਬਿਲਕੁਲ। ਕਿਰਾਇਆ ਨਿਕਲ ਗਿਆ ਤੇ 50,000 ਦੀ ਪੈਂਦੀ ਪਈ ਆ।
ਹਾਂਜੀ ਹਾਂਜੀ।
ਲਓ ਜੀ, 53,000 ਦੀ ਅੱਜ ਇਹ 100 ਕਿਲੋਮੀਟਰ ਤੱਕ ਜਾਊਗੀ। ਵੱਛਾ ਮਗਰ, 15 ਕਿਲੋ ਤੇ ਚੱਲਣ ਡਈ ਆ। ਬਾਕੀ ਚਵਾਈਆਂ ਚਬੂਈਆਂ ਚੰਗੀਆਂ, ਬਿਲਕੁਲ ਸਾਫ ਸੁਥਰੀਆਂ ਵਹਿੜਾਂ ਨੇ, ਵੱਡੇ ਹਾਈਟ ਕੱਦ ਦੇ ਵਿੱਚ ਆ। ਪਹਿਲੇ ਨੰਬਰ ਤੇ ਇੱਕ ਤੁਹਾਨੂੰ ਵਹਿੜ ਦਿਖਾਤੀ ਆ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਤਕਰੀਬਨ ਕੋਈ 22 ਲੀਟਰ 20 22 22 ਲੀਟਰ ਤੋਂ ਬਾਹਰ ਬਾਹਰ ਦੁੱਧ ਪਲੂਣ ਪਹਿਲੇ ਸੂਏ ਚ ਆ ਜਾਊਗੀ।
ਹਾਂਜੀ।
ਵੱਛੀ ਚੰਗੀ ਆ, ਵੱਡੀ ਆ, ਬਾਕੀ ਕਰੋ ਮੇਰੇ ਭਰਾ ਸੌਦਾ। 88,000 ਦੀ ਇਹ ਪਹੁੰਚ ਹੋਣੀ ਆ 100 ਕਿਲੋਮੀਟਰ ਤੱਕ। ਤੇ ਬਲਜੀਤ, ਇਹ ਅੱਜ ਤਿੰਨ ਹੀ ਨਗ ਸੀ ਆਪਣੇ ਕੋਲ, ਤੇ ਨੰਬਰ ਇੱਕ ਕਰ ਦਈਏ ਸਾਂਝੇ ਵੀਰੇ।
ਹਾਂਜੀ, ਤਿੰਨ ਆ ਗਏ ਆਪਣੇ ਤੋਂ। ਨੰਬਰ ਆਪਣਾ ਵੀ ਜੀ 73407 40212। ਸੇਮੇ ਸਬਾਈਪੁਰੀ ਦਾ ਨੰਬਰ ਹੈਗਾ 9848 61449।
ਠੀਕ ਹੈ ਭਰਾ।
ਅੱਜ ਪਕੌੜੇ ਖਾਣ ਦਿਆ।
ਉਹ ਕਿੱਥੇ?
ਪਕੌੜੇ ਖਾਣ ਦਿਆ, ਅੱਜ ਵਿਆਹ ਵੇਖਣ ਦਿਆ।
ਅੱਛਾ, ਵਿਆਹ ਵੇਖਣ ਡਿਆ।
ਆਹੋ।
ਲੈ ਵੀ ਹੈ, ਉਹ ਸਾਰਾ ਸਿਆਲ ਹੁਣ ਬਸ ਵਿਆਹ ਵਿਆਹ ਵੇਖਣ ਤੇ ਹੀ ਆ।
ਆਹੋ, ਹੁਣ ਵਿਆਹ ਵੇਖਣੇ ਉਹਨੇ।
ਹਾਂ, ਜ਼ਿੰਮੇਵਾਰੀ ਵੱਡੀ ਭੁਗਤਾਉਂਦਾ ਪਿਆ ਅੱਜ ਕੱਲ੍ਹ, ਇਸੇ ਤਰ੍ਹਾਂ ਹੀ ਆ।
ਆਹੋ। ਹਾਂਜੀ।
ਲਓ ਵੀ ਇਹ ਦੋਸਤੋ ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰੋ, ਕਰੋ, ਕਰੋ ਗੱਲਬਾਤ। ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਹੀ, ਨਵੇਂ ਨਗਾਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ ਸਮੇਂ-ਸਮੇਂ ਨਾਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।